ਇਸ ਤਰ੍ਹਾਂ ਅਣੂ ਬਿਨਾ ਪਰਮਾਣੂ ਨਹੀਂ ਬਣਦਾ ਵਿਅਕਤੀ ਬਿਨਾ ਸਮਾਜ ਨਹੀਂ ਬਣਦਾ ਉਸੇ ਤਰ੍ਹਾਂ ਪਾਰਟੀ ਕਿੰਦੀ ਉਹ ਵੱਡੀ ਹੋਵੇ ਵਿਸ਼ਵ ਰਾਜ ਬੰਤੀ ਵਰਗੇ ਵਰਤਨਾ ਬਣਾ ਜ਼ੀਰੋ ਹੈ ਜ਼ੀਰੋ

कोरिया को तो स्वतंत्र करने वाली पार्टी है कांग्रेस पार्टी की कह रहे भगत सिंह की कह रहे थी लाल बहादुर शास्त्री वाले वो वाले याद करके देखो के करते हैं आजादी की शान नहीं होने देंगे वीरों की समाधियों को बदनाम नहीं होने देंगे जब तक तक में गर्म लहू की एक बूंद भी बाकी है भारत माता का, का आगल नीलाम नहीं होने देंगे नीलाम नहीं होने देंगे ਜੇ ਵਰਕਰ ਨੂੰ ਸੁਣਿਆ ਤਾਂ ਪਾਰਟੀ ਨਹੀਂ ਸੰਭਲਦੀ ਪਰ ਠੀਕ ਹੈ ਮਿਹਰਬਾਨੀ ਤੇ ਮਾਫ ਕਰਨਾ ਮਤ ਭੇਜ ਕੋਈ ਲੀਡਰ ਪਾ ਸਕਦਾ ਪਰ ਨਰਜੋਤ ਸਿੰਘ ਸਿੱਧੂ ਐ ਐਸਐਮਪੀ ਐ ਐਸ ਪ੍ਰਧਾਨ ਐ ਲੇਕਿਨ ਵਰਕਰ ਐਸਐਮ ਉਹ ਸੰਭਲਣਾ ਮਿੱਤਰ ਜਾਰੇ ਸਦਾ ਸੀ ਸਦਾ ਹੈ ਸਦਾ ਰਹੂ

प्रधानमंत्री करे आपने कपड़े धोते महाराज प्रधानमंत्री आ कर रहे प्रधानमंत्री तगड़ा हो सदगा पर मैं एक बाप भी हाँ एक भ्रा भी हा एक पुत्र भी हाँ जो मेरे मां प्यो ने मैं संस्कार देते हैं उन्होंने कदे खिर भी नहीं रखी जा जय जवान जय किसान कहना वो कांग्रेस पार्टी है न सिर्फ आजाद कराया भाखड़ा बैन दिखाई दिता पंडित जवाहर लाल नहरू भी देना ग्रीन रेवोल्यूशन वाइट रेवोल्यूशन सारा कुछ नीह आज केजरीवाल साहब भेड़ा जहा नफर पागे भेड़े भेड़े यार में खादे

ਤੇ ਜੇ ਲੀਡਰ ਹੋਵੇ 75 25 ਤੇਰੀ ਮੇਰੀ ਇਕੱਤੀ ਸਭੀ ਤੇਰਾ ਬਿਜ਼ਨਸ ਤੇ ਜੇ ਲੀਡਰ ਹੋਵੇ 80 20 ਬਿੰਦ ਨਾ ਫੜੇ ਉਹਦੀ ਤੇ ਲੀਡਰ ਜਿੰਦਾਬਾਦ ਲੀਡਰ ਬਿਕਾ ਹੋਣਾ ਜਿੰਦਾਬਾਦ ਮੀਟਿੰਗ ਪਾਕੀ ਨੂੰ ਕਰਨੀ ਤਾਂ ਡੇਨ ਤੇ ਜੇ ਲੀਡਰ ਵਰਕਰ ਲਈ ਗਰਮੀ ਘੁਣਾ ਛੱਡ ਵਰਕਰ ਉਹ ਦੋ ਉਖਦਾ 23 ਵਰਗਾ ਚਾਹ ਦੀਆਂ ਦੁਕਾਨਾਂ ਤੇ ਚਾਹ ਦੀਆਂ ਦੁਕਾਨਾਂ ਤੇ

ਜਿੰਦਾਬਾਦ ਕਿਸੇ ਕੰਦੀ ਉਹ ਭਾਈ ਕੋਈ ਧੱਕਾ ਮਾਰਦਾ ਹਾੜ ਮਾਰਦਾ ਪੁੱਤਰਾ ਨਹੀਂ ਮਾਰਦਾ ਥੱਲੇ ਡੇਗਦਾ ਸੱਤ ਸੀ ਜਦੋਂ ਐਂ ਕਰਕੇ ਡੰਡਾ ਖੜਕਾਣਾ ਕਰੋੜ ਬੰਦਾ ਮਗਰ ਪੁਰਦਾ ਸੀ ਤੇ ਇੱਥੇ ਜੇ 5 5000 ਬੰਦਾ ਕਿਤੇ ਇਕੱਠਾ ਹੋ ਜਾਂਦਾ ਕਿਉਂ ਟਡਬੀਡ ਹੁੰਦੀ ਹੈ ਭਾਈ ਮੈਂ ਇੱਥੇ ਆਪਣੇ ਪਰਿਵਾਰ ਦੀ ਕਾਹਲੀ ਕਰ ਰਹੀ ਨਾ ਮੇਰੀ ਵੇਚੇ ਦੀ ਖੱਡ ਨਾ ਮੇਰਾ ਕੋਈ ਬਿਜ਼ਨਸ ਹੈ ਨਾ ਮੇਰੀ ਸ਼ਰਾਬ ਦੀ ਖੱਟ ਹੈ ਕਿ ਕਿੰਨੇ ਲਾਦੇ ਆ ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠੀ ਪੁੜੀ ਧਾਕੂ ਤੁਸੀਂ 50000 ਕਰੋੜ ਰੁਪਏ ਖਾਣ ਵਾਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀੜੀ ਪੱਗ ਬੰਨ੍ਹਿਆ ਭਗਸਿਆਂ ਦੀ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਜ਼ਿਆਦਾ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ ਇੱਜਤ ਦੀ ਰੋਟੀ ਖਾਵਾਂਗੇ ਆਪ ਪਾਸਪੋਰਟ ਦੇਖ ਲਓ ਪੰਜਾਬ ਦੇ ਰਿਕਾਰਡ ਤੌਰ ਤੇ 12 ਲੱਖ ਪਾਸਪੋਰਟ ਬਣਿਆ ਹੈ 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ 1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਚਾਈ ਜਾਂਦੇ ਆ

70000 ਕਰੋੜ ਰੁਪਏ ਦੇ ਖਰਚੇ ਦੇ ਉੱਤੇ ਗੁਜਾਰਾ ਚਲਾ ਰਹੇ 20-20 ਰੁਪਏ ਦੀ ਬਿਜਲੀ ਖਰੀਦ ਰਹੇ ਤੇ ਫਿਰ ਫ੍ਰੀ ਦੇ ਰਹੇ ਪੀਐਸਪੀਸੀਐਲ ਆਇਆ ਤੁਲਭਾ ਨਹੀਂ ਸਾਰੇ ਕਿਚਨ ਟੈਂਕੀਆਂ ਦੇ ਉੱਤੇ ਜੜੇ ਹੋਇਆ ਪੰਜਾਬ ਜਦ ਤੱਕ ਵਿਕਤੀ ਹਾਲਤ ਪੰਜਾਬ ਦੀ ਸੁਭਤ ਨਹੀਂ ਪੰਜਾਬ ਖਰਾਬਿੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ ਬਿਜ਼ਨਸ ਕਰਨ ਨੂੰ ਨਹੀਂ ਹਟਦੇ 80-20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਦੀ ਗੜੀ ਉੱਗੀ

इतने किसी रोमान का ठेका मिलना बिगो तमूगढ़ हसरो हसरो पानी ठोका करो देखो झूठ बोलता तहसील चल जाओ उसी करप्शन दूर कर दू इत करप्शन दूर ए, कर देगा जी आप पाँचा हजार करोड़ रुपया खाने इक्की हजार की रेत ट्राली बिकली है, है। पंद्रह करोड़ रुपये एक ऐसे बंदे गुरदी जहा ज्या, जजार जो सुखबीर बादल वैल है ਉਹਨੂੰ ਤੁਸੀਂ 15 ਕਰੋੜ ਰੁਪਏ ਕਿਹ ਨੂੰ ਦਿੰਦੇ ਆ? ਚਲੋ ਨਾਲੇ ਕਿਹ ਨੂੰ ਦਿੰਦੇ ਆ? ਕੇਬਲ ਵਾਲੇ। ਕਿਹ ਨੂੰ ਦਿੰਦੇ ਆ? ਮੀਨਾ। ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬਸਾਂ ਦੇ ਪਰਮਿਟ ਦੇਵੋਗੇ? ਬਤਾਉ ਨਹੀਂ ਲੱਗਾ ਤੁਹਾਨੂੰ। ਬਤਾਉ। ਹੱਸ ਲੋ ਹਸਮਤਾਰੀ ਠੋਕੋ ਸੱਚੀ ਗੱਲ ਕਰਨਾ। ਲਾ ਮੈਂ ਕਦੋਂ ਕਿਹਨੂੰ ਬਚਰਿਆਰੇ ਤੂੰ ਅੱਜ ਪਰ ਮੈਂ ਤੇਰੀ ਜੱਜ ਕਰ ਕਰੂੰ। ਤੇਰੇ ਚਰਮਾਨੇ ਪਾ ਕੇ ਜੱਜ ਕਰੂੰ ਤੂੰ ਖੋਲ। री कारपोरेशन एक लाख बंद नौकरी मिले सात हजार करोड़ रुपया खजाने मैं शराब के हक च पंजाबी सुपर ला लेडीज नहीं ला रूप दे शराब के हकलिंग क्यों हो जल्दी शराब क्यों विके महंगी शराब क्यों विके जे विकती है तो पंजाब के खजाने चो पैसा क्यों ना आवे तमिलनाडु कला शराब चो अ खपत पार करोड़ रुपये साल असि चार हजार दुगनी खपत करोड़ रुपया एक, एक गलत नहीं पाइं जताया गुलाम बन गया समझना चाहिए कि सेंटर स्टेट का गुलदस्ता है स्टेटा का गुलदस्ता आड स्टेटा खुशबू है मार के हिंदुस्तान खड़ा नहीं कर सकते ਇਹ ਧਾਲ ਹੈ ਇਹ ਸਕੇਟਾਂ ਦਾ ਸੰਗੀਤ ਹੈ ਇਹਦਾ ਰਖਵਾਲਾ ਬੰਟੀ ਇਹਦਾ ਰਖਵਾਲਾ ਬਣੇਗਾ ਮਨਪੂਰਨ ਸਿੰਘ ਸਿੱਧੂ ਜਿੰਦਾਬਾਦ ਬੰਟੀ ਜਿੰਦਾਬਾਦ ਅੰਨਾ ਬੋਲਾ ਮਾਇਆ ਤਾਰੀ ਬੰਟੀ ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਏ ਆ ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨੀਆਂ ਤੇ ਬੋਲੀਆਂ ਹੋ ਜਾਣ ਕੋਈ ਬੰਤੀ ਵਰਗਾ ਬੰਦਾ ਚਾਹੀਦਾ ਜਿਹੜਾ ਧਮਾਕਾ ਕਰ ਦੇ ਧਮਾਕਾ ਮਾਤਾ ਇਹ ਉਹ ਧਮਾਕੇ ਨੇ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਿਲਾ ਦੇਣਗੇ ਰੂਸੀਆਂ ਨੂੰ ਹਟਾ ਦੇਣਗੇ ਬਾਹਰ ਕੱਢਣਗੇ ਨਾ ਜਾ ਕੋਈ ਸੱਜਾ ਨਹੀਂ ਹੈ ਤੇ ਸਿੱਧੂ ਜਿੱਤ ਤੋਂ ਅੱਗੇ ਖੜ ਕੇ ਸੱਜਾ ਲਏਗਾ ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬੁਣਾ ਕੇ ਰੱਖੇਗਾ ਜਿਗਾਂਬਤੀਏ ਜਿਗਾਂਬਤੀ ਜਿੰਦਾਬਾਦ ਜੇ ਤੁਸੀਂ ਜੇ ਤੁਸੀਂ ਨੀਹਾਂ ਬਈ ਖਿਆਲ ਨਾ ਰੱਖ ਸਕੋ ਜਦੋਂ ਜਵਾਗ ਜੰਮਰਾ ਕਰੇ ਜਦੋਂ ਜਵਾਰ ਜੰਗਨਾ ਕਰੇ ਇਹ ਨੀਹਾਂ ਰੋਂਦੀ ਐ ਉਹ ਕਹਿੰਦੀ ਕਿਉਂ ਰੋਂਦੀ ਆ ਕਿ ਜੇ ਚੰਗਾ ਲਿਖਿਆ ਤੇ ਧਰ ਦੇ ਦੁਆਰਾ ਬਣਾਉ ਤੇ ਜੇ ਮਾੜਾ ਨਿਕਿਆ ਤੇ ਗਲ ਜਾਂਦੀ ਐ ਇਹ ਗਲਦੀਆਂ ਨਹੀਂ ਆ ਮੈਂ ਨੌਜਵਾਨਾਂ ਨੂੰ ਕਹਿੰਦਾ ਇਹ ਗਲਦੀਆਂ ਨਹੀਂ ਆ ਆਉਂਦੇ ਆ ਦੇਖੋ ਛਾਤੀਆਂ ਚੌੜੀਆਂ ਕਰੇ ਠੀਕ ਐ ਇਹ ਗਲਦੀਆਂ ਨਹੀਂ ਹਨ ਜੇ ਸਵਾਰਨਾ ਪੰਜਾਬ ਦਾ ਨੌਜਵਾਨ ਵਾਪਸ ਆਵੇ ਆਪਣੇ ਦੇਸ਼ ਜਾਵੇ ਇਸ ਸਿਸਟਮ ਨਾਲ ਲੜੇ ਇਸ ਕੱਪ ਸਿਸਟਮ ਨੂੰ ਬਦਲਣ ਦੇ ਲਈ ਪੰਜਾਬ ਦਾ ਧਰਤੀ ਪੁੱਤਰ ਚੋਣੇ ਇਮਾਨਦਾਰ ਬਣਾ ਚੋਣੇ ਜਿਹਦੇ ਤੇ ਕਰੋਸਾ ਹੋਵੇ ਜਿਹੜਾ ਕਿਰਦਾਰ ਵਾਲਾ ਹੋਵੇ ਜਿਹਦੇ ਚ ਕੈਰੈਕਟਰ ਹੋਵੇ ਕਿ ਨੂੰ ਕਹੇ ਬੁਲਾ ਸਕੇ ਅੱਜ ਕੱਲ ਤਾਂ ਲੋਕ ਕਹਿੰਦੇ ਆ ਮਾਵਾਂ ਕਹਿੰਦੀਆਂ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ ਉਹ ਮੈਂ ਕਹਿੰਦੇ ਐਮਐਲ ਬਣਾ ਲਓ ਐਮਐਲ ਬਣਾ ਲਓ ਤੇ ਲੋਕ ਕਹਿੰਦੇ ਲੱਗ ਜਾਂਦੇ ਆ ਕਿ ਅਸੀਂ ਆਪਣੇ ਪੁੱਤਰ ਨੂੰ ਬਲਟੀ ਵਰਗਾ ਬਣਾਵਾਂਗੇ ਲੋਕ ਤੇ ਮਰ ਉਤਾਲੀ ਤਕਾੜ ਜਿਹੜਾ ਅੜਮ ਹੁੰਦਾ ਹੈ ਜਿਹੜਾ ਝੁਕਦਾ ਨਹੀਂ ਜਿਹੜਾ ਲੜਦਾ ਹੈ ਜਿਹੜਾ ਖੜਦਾ ਹੈ ਉਹ ਅੱਖਾਂ ਨੂੰ ਸੋਹੰਦਾ ਨਹੀਂ ਜਿਹੜਾ ਅਸੀਂ ਵੀ ਰਾਕੇ ਖੇਡੇ ਪਾਰਟੀ ਜਿੱਤਦੀ ਤarde ਉਹ ਚੈਂਪੀਅਨ ਕਿਉਂ ਹੋਈ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ ਉਹ ਦਲੀਲ ਵੀ ਹੋ ਉਹਨੂੰ ਬਾਤ ਕਰ ਦਲੀਲ ਕਰੂ ਮੈਂ ਫੇਰ ਕਹਨਾ 100 ਬੰਦੇ ਇਕੱਠਾ ਹੋਵੇ 30000ਾਂ ਨੇ 100 ਬੰਦੇ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ ਸਾਡੇ ਕੋਲ ਇੱਕ ਰੋਡ ਮੈਪ ਹੈ ਸਾਡੇ ਕੋਲ ਇੱਕ ਝੰਡਾ ਹੈ ਸਾਡੇ ਕੋਲ ਆ 50 60 ਹਜ਼ਾਰ ਕਰੋੜ ਰੁਪਈਆ ਬੈਂਕ ਚ ਪਾ ਕੇ ਪੰਜਾਬ ਦੇ ਨੌਜਵਾਨਾਂ ਤੇ ਲਾਂਦੂ 120000 ਕਰੋੜ ਰੁਪਈਆ ਜੇ ਕੋਈ ਇਮਾਨਦਾਰ ਆ ਗਿਆ ਸਾਰਾ ਕੁਝ ਪਲਟ ਦੂਗਾ ਇੱਕ ਸਾਥ ਪਲਟੂਗਾ ਇਹ ਝੂਠ ਵੇਚਣ ਵਾਲੇ ਕਿੱਥੇ ਹਨ ਕੇਦਰੀਵਾਰ वो हम निकालेंगे नेताओं की जेब में से ऐसे करके 20000 करोड़ पैंतीस करोड़ निकालेंगे हम बजट में से वो पतंद्रा पंजाबी के बोली से कला निकालेंगे पैंतीस करोड़ रुपए बजट में से और ग्यारह सौ रुपए माताओं और बहनों को दो बढ़िया चौंछना ठीक क्या बेटा थोड़ी पानी मारो ये बताओ और जो छोटे पल्ले ही कुछ नहीं जब तो थोड़े तो नागे, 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 नंगा नंगा, <laughs> तो को इनकम ही नहीं इनकम फ्री दि जो मर्जी करो इनकम तो दो ना आपके जो तीन नंग सरकार हो तो पैसे खा जाने ठीक है तो पंजाब के पैसे खा लेनेंज नारे लप्पे ला के दिखा है ਝੂਠ ਵੇਚ ਕੇ ਵੀ ਪੰਜਾਬ ਜਾਵੇ ਠੱਠੇ ਖੂਟ ਅਸੀਂ ਆਪਣੀ ਵੋਟ ਵੈਂਟ ਪਾਲਟਿਕ ਸਖਾ ਉਹ ਗੁਰੂ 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 ਵੀ ਬੋਲੀ ਲਾਤੀ ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਮ ਉੱਤੇ ਰਾਜ ਕੀਤਾ ਉਹਨਾਂ ਨੂੰ ਸਜਾ ਨਹੀਂ ਦੇ ਸਕੇ ਜਿਨ੍ਹਾਂ ਨੇ ਜੱਥੇਦਾਰਾਂ ਦੇ ਮੂੰਹ ਦੇ ਉੱਤੇ ਸੱਤਾਂ ਦੇ ਧੂਏ ਮਾਰੇ 8 ਵਜੇ ਚੇੜ ਮੂੰਹ ਤੇ

ਦਰਬਾਰ ਸਾਹਿਬ ਦੀ ਜਿਹੜੀ ਦੇ ਵਿੱਚੋਂ ਅਗਾਂਹ ਤਾਂ ਸਭ ਤੋਂ ਗੁਰੂ ਦਾ ਪ੍ਰਕਾਸ਼ ਦਿਖਦਾ ਹੈ ਲੇਕਿਨ ਸੇਹ ਦੇਣ ਲਈ ਘੋੜਾ ਰਾਜ ਹੈ ਸੇਹ ਸਵਾਰ ਗੁਰੂ ਵੀ ਸੇਹ ਹੈ ਇਹਨਾਂ ਨੇ ਧਰਮ ਦਾ ਘੋੜਾ ਬਣਾ ਲਿਆ ਆਪਣੇ ਸਵਾਖ ਦੀ ਪੂਰਤੀ ਲਈ ਕੌਲਕੇ ਸਾਹਿਬ ਦਾ ਕਤਲ ਰਾਜ ਤਖਤੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂਦ ਔਰ ਸਰਕਾਰਾਂ ਦਾ ਸੁੱਤੇ ਪਏ ਰਹਿਣਾ 75 25 ਦਾ ਪ੍ਰਮਾਣ ਹੈ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਰਹਿ ਰਹੇ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਹੈ ਤੇ ਫਿਰ ਪੰਥ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਹੋਏ ਹੈ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਲਈ ਇਹ ਨੌਜਵਾਨ ਚਾਹੀਦਾ ਹੈ ਇੱਕ ਪੇੜ ਨੂੰ ਅੱਗ ਲੱਗੀ ਪੰਛੀ ਰਹਿੰਦੇ ਸੀ ਸੁਣੋ ਨੌਜਵਾਨ ਨੂੰ ਪੰਛੀ ਰਹਿੰਦੇ ਸੀ पेड़ अग लगी वो कहते आग लगी इस वृक्ष को जलने लगे हैं पाक उड़ जाओ पंछी हो जब पंख तुम्हारे पंछी की है, है, कहता फल खाए इस पेड़ के फल खाए इस वृक्ष के गंदे कीले पाक अब यही हमारा धर्म है जल मरे उसी के साथ जल मरे के साथ कांग्रेस पार्टी कांग्रेस

न तो बने अखीरो हथ खड़े करंटी सां धनवाद करा चाहियां खड़े हुजो सारे सारे पिछे अॻे सारे खड़े हुजो खड़े